ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਆਪਾਂ ਲੈ ਕੇ ਆਏ ਹਾਂ ਆਪਣੇ ਖਨੌਰੀ ਏਰੀਏ 'ਚ ਪਿੰਡ ਪੈਂਦਾ ਸਾਗਰਾ। ਸਾਗਰਾ, ਤਈਪੁਰ, ਮਤੌਲੀ, ਕਾਂਗਥਲਾ, ਇਹ ਇਕੱਠੇ ਹੀ ਨੇ ਸਾਰੇ ਪਿੰਡ, ਹਨਾ। ਤੇ ਇੱਥੇ ਨਾ ਇਹ ਪਾੜਾ ਹੁੰਦਾ, ਇਹ ਸਿੱਧਾ ਆ ਕੇ ਘੱਗਰ 'ਚ ਰਲਦਾ। ਵੀ ਸਤਰਾਣੇ ਦੇ ਪੁਲ ਤੋਂ ਥੋੜ੍ਹਾ ਜਿਹਾ ਪਿੱਛੇ ਇਹ ਪਾੜਾ ਘੱਗਰ 'ਚ ਪੈਂਦਾ। ਤੇ ਇਹ ਇੱਧਰਲੇ ਜ਼ਿਮੀਂਦਾਰਾਂ ਨੂੰ ਬਹੁਤ ਜ਼ਿਆਦਾ ਖਤਰਾ, ਇੱਧਰ ਸਾਰੀ ਤੋੜ ਨਿਮਾਣ ਹੈ ਬਹੁਤ ਜ਼ਿਆਦਾ। ਤੇ ਉਹਦੇ ਕਰਕੇ ਅੱਜ ਇਹ ਇੱਥੋਂ ਟੁੱਟ ਗਿਆ ਸੀ ਬੰਨ੍ਹ। ਬੰਨ੍ਹ ਟੁੱਟਣ ਕਰਕੇ ਮੈਂ ਤੁਹਾਨੂੰ ਨਾ ਵੀ 3 ਕੁ ਵਜੇ ਬੰਨ੍ਹ ਟੁੱਟਾ ਦੁਪਹਿਰੇ, 9 ਤਰੀਕ ਹੈ ਅੱਜ, 3 ਕੁ ਵਜੇ ਬੰਨ੍ਹ ਟੁੱਟਾ। ਮੈਂ ਨਾ ਵੀ ਜ਼ਿਮੀਂਦਾਰਾਂ ਨੇ 5 ਵਜੇ ਤੇ ਬੰਦ ਵੀ ਕਰਤਾ, ਬਿਲਕੁਲ ਹੀ ਉਹ ਕਰਤਾ ਸੀ। ਦੋ ਟਰਾਲੀਆਂ ਸੁੱਟੀਆਂ ਖਾਲੀ ਇਹਨਾਂ ਨੇ ਅੱਗੇ ਪਹਿਲਾਂ ਬੜੀ ਸਕੀਮ ਨਾਲ। ਮੈਂ ਨਾ ਵੀ ਇੰਨੀ ਸੰਗਤ ਵੀ ਮੈਂ ਯਾਰ ਜਨੂੰਨ ਹੀ ਨਹੀਂ ਵੇਖਿਆ ਇੰਨਾ ਸੰਗਤ 'ਚ ਵੀ ਇੰਨੇ ਵੀ ਮੁੰਡੇ ਆਪਾਂ ਮੈਂ ਨਾ ਵੀ ਕੰਮ ਕਰ ਸਕਦੇ ਨੇ ਵੀ ਜਾਂ ਇੰਨਾ ਵੀ ਜ਼ਿੰਮੇਵਾਰੀ ਨਾਲ ਕੰਮ ਕਰ ਸਕਦੇ ਨੇ ਵੀ ਅੱਗੇ ਟਰਾਲੀਆਂ ਸੁੱਟਤੀਆਂ, ਦੋ ਟਰਾਲੀਆਂ ਮੁੱਧੀਆਂ ਮਾਰ ਕੇ ਪਾਣੀ ਦਾ ਜਿਹੜਾ ਵਹਾਅ ਤੇਜ਼ ਸੀ ਉਹ ਰੁਕ ਗਿਆ। ਉਦੋਂ ਮੁੜ ਕੇ ਆਪ ਖੜ੍ਹ ਗਏ ਸਾਰੇ ਮੁੰਡੇ ਵਿੱਚ, ਥੈਲੇ ਲਾ ਤੇ, ਫਿਰ ਜੇਸੀਬੀਆਂ ਦੋਵਾਂ ਪਾਸਿਓਂ ਲਾ ਤੀਆਂ, ਉਹਨਾਂ ਨੇ ਮਿੱਟੀ ਪਾ ਤੀ। ਮੈਂ ਨਾ ਕਮਾਲ ਮੰਨਣਾ ਵੀ ਲੋਕਾਂ ਦੇ ਜਨੂੰਨ ਨੂੰ, ਹਨਾ, ਪਤਾ ਨਹੀਂ ਵੀ ਲੋਕਾਂ ਨੇ ਉੱਧਰ ਦੂਜਾ ਪੰਜਾਬ, ਦੂਜੀ ਸਾਈਡ ਆਪਣੀ ਡੁੱਬਦੀ ਵੇਖੀ, ਤਾਂ ਕਰਕੇ ਵੀ ਜ਼ਿਆਦਾ, ਹਨਾ, ਹਰੇਕ ਨੂੰ ਹੁੰਦਾ ਵੀ ਯਾਰ ਫਸਲ ਇੱਧਰ ਨਾ ਮਰ ਜੇ, ਇੱਧਰ ਨਾ ਕੋਈ ਨੁਕਸਾਨ ਹੋ ਜੇ। ਤੇ ਨਹੀਂ ਤੇ ਅੱਜ ਕੱਲ੍ਹ ਕੋਈ ਟਰਾਲੀ ਨਾ ਮੰਗਿਆ ਵੀ ਕੋਈ ਨਹੀਂ ਦਿੰਦਾ, ਅਗਲਾ ਆਂਹਦਾ ਅੰਦਰ ਲਾਈਏ ਟਰਾਲੀ ਯਾਰ, ਇੰਝ ਖਰਾਬ ਹੋ ਜੇਗੀ, ਆਹ ਹੋ ਜੇਗੀ। ਜਿਹੜੇ ਆ ਵੇਲਾ ਘਰਾਂ ਦੀ ਟਰਾਲੀਆਂ ਬੰਨ੍ਹ ਦੇ ਵਿੱਚ ਸੁੱਟੀਆਂ ਨੇ, ਉਹ ਖਰੇ ਕਿਵੇਂ ਚਿੱਬੀਆਂ ਹੋ ਕੇ ਨਿਕਲਣੀਆਂ ਨੇ ਬਾਅਦ ਚੋਂ ਜਾਂ ਕਿਵੇਂ ਨਿਕਲਣੀਆਂ ਨੇ, ਹਨਾ, ਜਾਂ ਕਿੰਨੇ ਬਾਅਦ ਚੋਂ ਕਢਾਉਣੀਆਂ ਨੇ, ਕੀ ਸਿਸਟਮ ਹੈ। ਵੀ ਧੰਨ ਜਿਗਰ ਹੈ ਯਾਰ ਕਿਸਾਨਾਂ ਦਾ, ਜਿਹੜੇ ਮੈਂ ਤੇ ਆਹੁੰਦਾ ਵੀ ਅੱਜ ਉੱਥੇ ਮੈਂ ਵੇਖਿਆ ਨਾ ਜਿਹੜਾ ਕੁਛ ਆ ਵੇਖ ਲਓ, ਵਡੇਰੇ ਵਡੇਰੇ ਬੰਦੇ, ਮੈਂ ਨਾ ਵੀ 60-60 ਸਾਲ ਦੀ ਉਮਰ ਵਡੇਰੇ ਬੰਦੇ ਜਿਹੜੇ ਅੱਗੇ ਛਾਤੀਆਂ ਡਾਹ ਕੇ ਖਲੋ ਗਏ ਪਾਣੀ ਦੇ ਵੀ ਅਸੀਂ ਪਾਣੀ ਰੋਕਣੇ ਆ ਤੇ ਤੁਸੀਂ ਮਿੱਟੀ ਪਾਓ ਫਟਾਫਟ। ਮੈਂ ਨਾ ਕਮਾਲ ਦੀ ਗੱਲ ਯਾਰ ਵੀ ਆਪਣਾ ਇੰਨਾ ਹੌਸਲਾ ਆਪਣੇ ਪੰਜਾਬ 'ਚ ਨਾ, ਤੇ ਕਿਉਂਕਿ ਕਿਸੇ ਦਾ ਨੁਕਸਾਨ ਨਾ ਹੋਵੇ, ਹਰੇਕ ਬੰਦੇ ਇਹ ਚਾਹੁੰਦਾ। ਜਿਹਦੀ ਮੈਂ ਨਾ ਨਹੀਂ ਸੀ ਇੱਧਰ ਨਾ ਜ਼ਮੀਨ, ਸਤਰਾਣਾ ਸਾਰਾ ਪਿੰਡ ਉੱਥੇ ਸੀ, ਪੁਲ ਤੇ ਕੋਈ ਬੰਦਾ ਨਹੀਂ ਸੀ ਰਹਿ ਗਿਆ, ਸਾਰੇ ਵੀਰ ਉੱਥੇ ਪਹੁੰਚ ਗਏ ਸਨ। ਸਾਗਰਾ ਹੋ ਗਿਆ, ਕਾਂਗਥਲਾ ਹੋ ਗਿਆ, ਤੇਈਪੁਰ ਹੋ ਗਿਆ, ਮੈਂ ਨਾ ਵੀ ਜਿਹਨੂੰ ਜਿਹਨੂੰ ਪਤਾ ਲੱਗਾ ਵੀ ਭੱਜੇ ਨੇ ਲੋਕ ਆ, ਕੋਈ ਮੋਟਰਸਾਈਕਲ ਤੇ, ਕੋਈ ਸਾਈਕਲ ਤੇ, ਵੀ ਜੇ ਨੁਕਸਾਨ ਨਾ ਹੋ ਜੇ, ਨੁਕਸਾਨ ਨਾ ਹੋ ਜੇ। ਹੁਣ ਅਗਾਂਹ ਤੇ ਲੋਕੀ, ਹਨਾ, ਸਪਰੇਆਂ ਕਰਾਉਣ ਡੇ ਹਨ ਕਈ ਵਾਰੀ ਇਹਦੇ ਵਿੱਚ, ਕਿਉਂਕਿ ਹੁਣ ਲੋਕਾਂ ਨੂੰ ਇਹ ਸੀ ਵੀ ਖਤਰਾ ਘੱਟ ਏ, ਵੀ ਇੰਨੀ, ਹਨਾ, ਦੁਨੀਆ ਆਪਣੀ ਸੰਗਤ ਬੰਨਾਂ ਦੇ ਉੱਤੇ ਮਜ਼ਬੂਤ ਏ, ਵੀ ਨਹੀਂ ਕੋਈ ਨੁਕਸਾਨ ਨਹੀਂ ਹੁੰਦਾ। ਪਰ ਫਿਰ ਵੀ ਮੈਂ ਤੇ ਆਹੁੰਦਾ ਵੀ ਜੇਸੀਬੀ ਦੀ ਵੀ ਨਹੀਂ ਹਨ ਪਰਵਾਹ ਕਰਦੇ। ਮੈਂ ਆਹੁੰਦਾ ਵੀ ਜੇਸੀਬੀ ਵਾਲਾ ਵੀ ਰੌਲਾ ਪਾਉਂਦਾ ਰਹਿੰਦਾ ਸੀ ਵੀ ਯਾਰ ਸਾਈਡ ਤੇ ਹੋ ਜਾਓ, ਸੱਟ ਨਾ ਖਾ ਲਿਆ ਜੇ, ਸੱਟ ਨਾ ਖਾ ਲਿਆ ਜੇ, ਤਾਂ ਵੀ ਮੁੰਡੇ ਪਰਵਾਹ ਕੋਈ ਨਹੀਂ ਹਨ ਕਰਦੇ। ਮੈਂ ਕਮਾਲ ਮੰਨਣਾ ਯਾਰ, ਮੈਨੂੰ ਇੰਨਾ ਮਨ ਖੁਸ਼ ਹੋਇਆ ਨਾ ਵੇਖ ਕੇ ਯਾਰ ਵੀ ਏਕਤਾ ਸਭ ਕੁਛ ਹੈ, ਵੀ ਜੇ ਇੰਨਾ ਏਕਾ ਸੀ ਤੇ ਤਾਂ ਹੀ ਇਹ ਬੰਨ੍ਹ ਇਹਨਾਂ ਨੇ ਲਾ ਲਿਆ। ਨਹੀਂ ਤੇ ਜੇ ਨਾ ਏਕਾ ਹੁੰਦਾ ਨਾ, ਅਗਲਾ ਆਂਹਦਾ ਮੇਰੀ ਕਿਹੜਾ ਜ਼ਮੀਨ ਇੱਥੇ, ਜਾਂ ਅਗਲਾ ਆਂਹਦਾ ਅਗਾਂਹ ਖਰੇ ਕੀ ਬਣੇਗਾ, ਕੋਈ ਲੱਗਦਾ ਨਾ ਲੱਗਦਾ, ਤੇ ਵਹਿੰਦੇ ਵਹਿੰਦਿਆਂ ਨੁਕਸਾਨ ਹੋ ਜਾਣਾ ਸੀ। ਵੀ ਬਹੁਤ ਧੰਨਵਾਦ ਮੈਂ ਤਾਂ ਇੰਨੀ ਸੰਗਤ ਦਾ ਜਿਹੜੇ ਵੀਰ ਉੱਥੇ ਪਹੁੰਚੇ ਸਨ ਨਾ, ਚਾਹੇ ਕੋਈ ਵੇਂਹਦਾ ਸੀ, ਚਾਹੇ ਕੋਈ ਲੱਗਾ ਸੀ। ਮੈਂ ਨਾ ਵੀ ਆਹ ਵੇਖੋ ਕਹੀਆਂ ਲੈ ਲੈ ਕੇ ਬਾਪੂ ਵਡੇਰੇ ਕਿੱਥੋਂ ਕਿੱਥੋਂ ਆਈ ਦੁਨੀਆ, ਪਤਾ ਹੀ ਨਹੀਂ ਯਾਰ ਟਰਾਲੀਆਂ ਟਰੈਕਟਰ ਕਿੰਨੇ ਕੁ ਪਹੁੰਚ ਗਏ, ਕੋਈ ਜਾਲ ਲੈ ਕੇ ਲਗਾ ਆਉਂਦਾ, ਕੋਈ ਕੁਛ। ਤੇ ਚਲੋ ਅੱਗੇ ਮੈਂ ਤੁਹਾਨੂੰ ਵੀਡੀਓ ਵਿਖਾਨਾ।
ਕੋਈ ਬਾਅਦ 'ਚ ਕਸੂਰ ਕੱਢੀ ਜਾਂਦੇ ਕਿ ਉਹਦੀ ਗਲਤੀ ਹੈ, ਇਹਦੀ ਗਲਤੀ ਹੈ। ਜੇਕਰ ਪਹਿਲਾਂ ਹੀ ਇਸ ਚੀਜ਼ ਨੂੰ ਸਮਝ ਲਿਆ ਜਾਵੇ ਕਿ ਯਾਰ ਕੰਮ ਚੱਲ ਰਿਹਾ, ਆਪਾਂ ਹੁਣ ਇੱਥੇ ਜਿੰਨੀ ਕੁ ਲੋੜ ਆ ਉਨੀ ਕੁ ਖੜੀਏ, ਨਹੀਂ ਬਸ ਸਾਈਡ ਤੇ ਖੜ੍ਹ ਕੇ ਜਦੋਂ ਕੋਈ ਲੱਤ ਵੀ ਆ ਸਕਦੀ ਹੈ, ਕੋਈ ਗੱਲ ਕਰੀਏ ਤਾਂ ਪੈਰ ਵੀ ਆ ਸਕਦਾ, ਕੁਝ ਵੀ ਨੁਕਸਾਨ ਜਿਹੜਾ ਬੰਦਾ ਹੋ ਸਕਦਾ। ਜੋ ਕੰਮ
ਛਾਲ ਮਾਰ ਕੇ ਤੇਰਾ ਸਰੀਰ।
ਕੋਈ ਸਾਈਡ ਤੇ ਹੋਣਾ ਨਾਮਨਜ਼ੂਰ ਹੈ ਕਿ ਸਾਈਡ ਤੇ ਨਹੀਂ ਹੋਣਾ, ਜੋ ਹੁੰਦਾ ਹੈ ਇੱਥੇ ਹੀ ਹੋਊਗਾ। ਆਹ ਤੁਸੀਂ ਦੇਖੋ ਕਿ ਜੋ ਹੋ ਗਿਆ, ਸਾਈਡ ਤੇ ਹੋਣ
ਸਾਰਾ ਕੁਝ ਹੋ ਗਿਆ।
ਜੇਕਰ ਕੋਈ ਵੱਡਾ ਹਾਦਸਾ ਹੁੰਦਾ ਤਾਂ ਕੌਣ ਇੱਥੇ ਜ਼ਿੰਮੇਵਾਰ ਬਣੂਗਾ, ਹਨਾ? ਫਿਰ ਕਹਿੰਦੇ ਨੇ ਕਿ ਜਾਣ ਬੁੱਝ ਕੇ ਹੋਇਆ ਜਾਂ ਕਿੱਦਾਂ ਹੋਇਆ, ਪਰ ਜੇਕਰ ਇੱਥੇ ਹਾਦਸਾ ਹੁੰਦਾ ਤਾਂ ਕੌਣ ਜ਼ਿੰਮੇਵਾਰ ਹੋਊਗਾ? ਕੋਈ ਸਾਈਡ ਤੇ ਹੋਣ ਲਈ ਤਿਆਰ ਨਹੀਂ ਹੁੰਦਾ। ਕੰਮ ਚੱਲ ਰਿਹਾ ਹੈ, ਹੁਣ ਮਸ਼ੀਨਾਂ ਦਾ ਕੰਮ ਹੈ, ਮਸ਼ੀਨਾਂ ਨੇ ਕਰਨਾ ਹੈ, ਪਰ ਆਪਾਂ ਖੜ ਕੇ ਜ਼ਰੂਰ ਤਮਾਸ਼ਾ ਜਿਹੜਾ ਉਹ ਦੇਖਣਾ ਹੈ। ਆਹ ਦੇਖੋ, ਕੰਮ ਵਾਲੇ ਵੀਰ ਨੇ ਜੋ ਹੇਠਾਂ ਲੱਗ ਰਹੇ ਨੇ, ਉਹ ਕਰ ਰਹੇ ਨੇ, ਪਰ ਕੁਝ ਕੁ ਸਮਝਾਉਣਾ ਵੀ ਕਿਸੇ ਨੂੰ ਬਹੁਤ ਔਖਾ ਹੋ ਜਾਂਦਾ ਕਿ ਭਾਈ ਇਹ ਕੰਮ ਨਾ ਕਰੋ।
ਲੱਗੇ ਆ ਹੁਣ ਬੰਦੇ ਹਾਂਜੀ, ਵਾਕਈ। ਸਾਲਿਆ ਮੈਂ ਗਿਆ ਵਾਂ। ਟਰਾਲੀ ਕੀ ਫੜਿਆ
ਦੇਖੋ ਜੀ,
ਗੱਟਾ ਹਟ ਲਿਆ ਨਾ।
ਰਾਹ ਹੈ ਜਿਹੜਾ ਉਹ ਨਹੀਂ ਦਿੱਤਾ ਜਾਂਦਾ। ਸਾਈਡ ਆ ਜਿਹੜੀ ਉਹ ਮਸ਼ੀਨ ਵਾਲੇ ਨੂੰ ਸਾਈਡ ਨਹੀਂ ਹੁੰਦੀ, ਮਸ਼ੀਨ ਵਾਲੇ ਨੂੰ ਮਿੱਟੀ ਪਾਉਣ ਲਈ ਜਗ੍ਹਾ ਨਹੀਂ ਮਿਲਦੀ। ਇੰਨੇ ਲੋਕ ਵੀ ਜਿਹੜੇ ਇੱਥੇ ਆ ਚੁੱਕੇ ਨੇ, ਮਸ਼ੀਨ ਵਾਲੇ ਨੂੰ ਵੀ ਜਗ੍ਹਾ ਜਿਹੜੀ ਰਾਹ ਹੈ ਉਹ ਨਹੀਂ ਹੁੰਦੀ। ਇੰਨੀ ਸੰਗਤਾਂ ਜਿਹੜੀਆਂ ਪਹੁੰਚ ਚੁੱਕੀਆਂ ਨੇ ਸੇਵਾ ਦੇ ਲਈ।
ਹੈਂ?
ਇੱਥੇ ਭੋਰਾ ਕੱਢਿਆ ਜੋ ਪਾ ਕੇ
ਕਿੱਥੇ?
ਇਹ ਥੱਲੇ ਤੱਕ ਟੁੱਟਾ ਹੀ ਟੁੱਟ ਪਈ। ਮੈਂ ਵੀ ਕੱਢਿਆ ਭੋਰਾ ਕੱਢ ਕੇ।
ਤੂੰ ਸੰਦਰਾ ਨਹੀਂ ਸਾਲਿਆ।
ਸਾਲਿਆ ਵਿੱਚ ਜਾਏਗਾ।
ਬੇਟਾ ਨਾਗ ਨਹੀਂ ਪਾਣਾ।
ਘਰੇ ਹੋਣਾ।